ਲੋ, ਬੰਦੀ ਸਿੱਖਾਂ ਦੀ ਰਿਹਾਈ ਦੇ ਲਈ ਆ ਗਈ ਸਭ ਤੋਂ ਵੱਡੀ ਖੁਸ਼ੀ ਦੀ ਖਬਰ। ਕਿਸਾਨ ਤੇ ਸਿੱਖ ਜਥੇਬੰਦੀਆਂ ਹੋ ਗਈਆਂ ਇੱਕ, ਜਗਤਾਰ ਹਵਾਰਾ ਦੇ ਪਿਤਾ ਵੱਲੋਂ ਕਰ ਦਿੱਤਾ ਵੱਡਾ ਐਲਾਨ। ਅੱਜ ਅਹਿਮ ਤੇ ਜਿਹੜੀ ਖਾਸ ਮੀਟਿੰਗ ਕਿਸਾਨਾਂ ਦੀ ਤੇ ਨਾਲ ਜਿਹੜੇ ਸੀ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਬੈਠੇ ਆ ਸਿੱਖ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਆਪਸ ਦੇ ਵਿੱਚ ਮੀਟਿੰਗ ਹੁੰਦੀ ਆ। ਮੀਟਿੰਗ ਤੋਂ ਬਾਅਦ ਅਹਿਮ ਤੇ ਵੱਡੇ ਐਲਾਨ ਕੀਤੇ ਜਾਂਦੇ ਨੇ, ਕਿਉਂਕਿ ਕੌਮੀ ਇਨਸਾਫ ਮੋਰਚਾ ਜੋ ਮੋਹਾਲੀ ਦੀਆਂ ਸਰਹੱਦਾਂ ਦੇ ਉੱਤੇ ਚੱਲ ਰਿਹਾ, ਉਹ 2 ਸਾਲ ਤੋਂ ਉੱਪਰ ਹੋ ਚੁੱਕੇ ਨੇ, ਪਰ ਹਾਲੇ ਤੱਕ ਬੰਦੀ ਸਿੱਖਾਂ ਦੀ ਰਿਹਾਈ ਨਹੀਂ ਹੋਈ। ਤਾਂ ਜਿਸ ਨੂੰ ਲੈ ਕੇ ਅੱਜ ਵੱਡੇ ਐਲਾਨ ਕੀਤੇ ਨੇ, ਬੰਦੀ ਸਿੰਘਾਂ ਦੇ ਲਈ ਵੱਡੀ ਰਾਹਤ ਤੇ ਖੁਸ਼ੀ ਦੀ ਗੱਲ ਹੈ। ਕੀ ਕੁਝ ਕਹਿ ਰਹੇ ਨੇ ਜਗਤਾਰ ਹਵਾਰਾ ਦੇ ਪਿਤਾ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜੀ ਅੱਜ ਦੀ ਮੀਟਿੰਗ ਰੱਖੀ ਗਈ ਸੀ, ਉਸ ਵਿੱਚ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਵੱਖ-ਵੱਖ ਧਰਮਾਂ ਨਾਲ ਸੰਬੰਧਿਤ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਵਪਾਰਕ ਜਥੇਬੰਦੀਆਂ ਸਾਡੇ ਸੱਦੇ ਤੇ ਪਹੁੰਚੀਆਂ। ਖਾਸ ਤੌਰ ਤੇ ਪੱਤਰਕਾਰ ਭਾਈਚਾਰਾ ਜਿਹੜਾ ਵੱਡੀ ਗਿਣਤੀ 'ਚ ਪਹੁੰਚਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਅੱਜ ਜਿਹੜਾ ਅੱਜ ਦੀ ਮੀਟਿੰਗ ਵਿੱਚ ਵਿਚਾਰ ਚਰਚਾ ਹੋਇਆ ਕਿ ਜਿਸ ਮੁੱਦਿਆਂ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਲੱਗਿਆ, ਸਰਕਾਰ ਉਹਨਾਂ ਤੇ, ਭਾਵੇਂ ਸੈਂਟਰ ਦੀ ਸਰਕਾਰ ਹੈ ਭਾਵੇਂ ਪੰਜਾਬ ਦੀ ਸਰਕਾਰ ਹੈ, ਉਹ ਉਹਨਾਂ ਤੇ ਇਨਸਾਫ ਦੇਣ ਨੂੰ ਤਿਆਰ ਨਹੀਂ। ਅੱਜ ਦੀ ਜਿਹੜੀ ਮੀਟਿੰਗ 'ਚ ਵਿਚਾਰ ਚਰਚਾ ਹੋਈ ਹੈ ਕਿ ਕੌਮੀ ਇਨਸਾਫ ਮੋਰਚੇ ਦੇ ਜਿਹੜੇ ਮੁੱਦੇ ਹੈ, ਉਹਨਾਂ ਨੂੰ ਅਸੀਂ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੇ ਪਿੰਡ-ਪਿੰਡ, ਘਰ-ਘਰ ਲੈ ਕੇ ਜਾਣਾ, ਪ੍ਰਚਾਰ ਕਰਨਾ ਕਿ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਦੇ ਖਿਲਾਫ ਇਹ ਸਰਕਾਰਾਂ ਕਾਨੂੰਨ ਬਣਾਉਣ ਨੂੰ ਤਿਆਰ ਨਹੀਂ। ਦੂਜਾ ਜਿਹੜਾ ਹਿਊਮਨ ਰਾਈਟਸ ਦੀ ਵਾਇਲੈਂਸ ਕਰ ਰਹੀਆਂ ਇਹ ਸਰਕਾਰਾਂ, ਉਹ ਸਾਡੇ ਬੰਦੀ ਸਿੰਘ ਜਿਹੜੇ ਸਜ਼ਾਵਾਂ ਵੀ ਦੁੱਗਣੀਆਂ ਕੱਟ ਚੁੱਕੇ, ਪਰੰਤੂ ਉਹਨਾਂ ਦੀ ਰਿਹਾਈਆਂ ਨਹੀਂ ਕਰ ਰਹੀਆਂ। ਇੱਥੇ ਤੱਕ ਕਿ ਨਾ ਉਹਨਾਂ ਨੂੰ ਪਰੋਲ ਦਿੱਤੀ ਜਾ ਰਹੀ ਹੈ। ਜਥੇਦਾਰ ਜਗਤਾਰ ਸਿੰਘ ਹਵਾਰਾ ਜਿਹੜਾ 2005 ਤੋਂ ਲਗਾਤਾਰ ਦਿੱਲੀ ਦੀ ਜੇਲ੍ਹ 'ਚ ਹੈ, ਉਸ ਦਾ ਕਾਨੂੰਨੀ ਹੱਕ ਵੀ ਬਣਦਾ ਕਿ ਉਹ ਪੰਜਾਬ ਦੀ ਜੇਲ੍ਹ ਵਿੱਚ ਆਵੇ, ਕਿਉਂਕਿ ਪੰਜਾਬ ਦੇ ਕੇਸ ਅੱਜ ਵੀ ਪੈਂਡਿੰਗ ਪਏ ਆ ਉਹਨਾਂ ਦੇ। ਸੋ ਉਹਨਾਂ ਦੀ ਸ਼ਿਫਟਿੰਗ ਨੂੰ ਲੈ ਕੇ ਵੀ ਸੁਪਰੀਮ ਕੋਰਟ 'ਚ ਕੇਸ ਗਿਆ, ਪਰੰਤੂ ਪਿਛਲੇ ਦਿਨੀਂ ਪੰਜਾਬ ਸਰਕਾਰ ਵੱਲੋਂ ਜੋ ਉੱਥੇ ਪੰਜਾਬ ਦਾ ਏਜੀ ਪੇਸ਼ ਹੋਇਆ, ਉਹਨੇ ਇਹ ਦੋਸ਼ ਲਾਇਆ ਕਿ ਜੇ ਜਗਤਾਰ ਸਿੰਘ ਹਵਾਰਾ ਪੰਜਾਬ ਆਉਂਦਾ, ਲਾ ਐਂਡ ਆਰਡਰ ਦਾ ਖਤਰਾ, ਉਹਨੂੰ ਖਤਰਾ ਪਹੁੰਚਦਾ। ਸੋ ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਲਾ ਐਂਡ ਆਰਡਰ ਨੂੰ ਇਹ ਸਰਕਾਰ, ਭਾਵੇਂ ਸੈਂਟਰ ਦੀ ਸਰਕਾਰ ਹੈ ਭਾਵੇਂ ਪੰਜਾਬ ਦੀ ਸਰਕਾਰ ਹੈ, ਇਹ ਆਪ ਖਰਾਬ ਕਰ ਰਹੀ ਹੈ, ਕਿਉਂਕਿ 13 ਫਰਵਰੀ ਤੋਂ ਜਿਹੜੇ ਕਿਸਾਨ ਭਰਾ ਆਪਣੇ ਕਿਸਾਨੀ ਹੱਕਾਂ ਨੂੰ ਲੈ ਕੇ ਅੰਦੋਲਨ ਕਰ ਰਹੇ ਸੀ, 19 ਤਰੀਕ ਨੂੰ ਪਿਛਲੇ ਮਹੀਨੇ ਦੀ ਜਿਸ ਤਰ੍ਹਾਂ ਉਹਨਾਂ ਨੂੰ ਮੀਟਿੰਗ ਤੇ ਸੱਦ ਕੇ ਚੰਡੀਗੜ੍ਹ ਵਿੱਚ ਉਹਨਾਂ ਤੇ ਤਸ਼ੱਦਦ ਕਰਿਆ ਮੋਰਚਿਆਂ ਤੇ, ਭਾਵੇਂ ਸ਼ੰਭੂ ਮੋਰਚਾ ਸੀ, ਭਾਵੇਂ ਖਨੌਰੀ ਮੋਰਚਾ ਸੀ, ਜਿਸ ਤਰ੍ਹਾਂ ਦਾ ਉਹਨਾਂ ਕਿਸਾਨਾਂ ਤੇ ਤਸ਼ੱਦਦ ਕਰਿਆ, ਲੁੱਟ ਮਚਾਈ ਕਰੀ ਹੈ, ਮੈਂ ਕਹਿਣਾ ਲਾਹਨਤ ਹੈ ਇਹਨਾਂ ਸਰਕਾਰਾਂ ਤੇ, ਇਹ ਆਪ ਜ਼ਿੰਮੇਵਾਰ ਹੈ ਉਸ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀਆਂ। ਸੋ ਆਉਣ ਵਾਲੇ ਦਿਨਾਂ ਵਿੱਚ ਇੱਕ ਤਾਂ ਅਸੀਂ ਸਪਸ਼ਟ ਕਰਦੇ ਹਾਂ ਕਿ 15 ਮਈ ਨੂੰ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਕਾਲ ਦਿੱਤੀ ਗਈ ਹੈ ਕਿ ਤਹਿਸੀਲ ਲੈਵਲ ਤੇ ਅਸੀਂ ਇਕੱਠ ਕਰਕੇ ਸਾਰੀ ਜਥੇਬੰਦੀਆਂ ਨੇ ਜਿੰਨੀਆਂ ਅੱਜ ਪਹੁੰਚੀਆਂ ਜਾਂ ਜਿਹੜੀਆਂ ਅੱਜ ਨਹੀਂ ਵੀ ਹਾਜ਼ਰ ਹੋਈਆਂ, ਉਹਨਾਂ ਤੱਕ ਅਪਰੋਚ ਕਰਕੇ ਅਸੀਂ ਤਹਿਸੀਲ ਲੈਵਲ ਤੇ ਬਹੁਤ ਵੱਡਾ ਇਕੱਠ ਕਰਨਾ ਤੇ ਇੱਕ ਚੇਤਾਵਨੀ ਪੱਤਰ, ਕਿਉਂਕਿ ਮੰਗ ਪੱਤਰ ਹੁਣ ਤੱਕ ਬਹੁਤ ਦੇ ਚੁੱਕੇ, ਸਰਕਾਰਾਂ ਮੰਨਣ ਨੂੰ ਤਿਆਰ ਨਹੀਂ। ਸੋ ਅਸੀਂ ਉਸ ਦਿਨ ਚੇਤਾਵਨੀ ਪੱਤਰ ਪੰਜਾਬ ਦੇ ਗਵਰਨਰ ਨੂੰ ਤੇ ਦੇਸ਼ ਦੇ ਰਾਸ਼ਟਰਪਤੀ ਨੂੰ ਭੇਜਣਾ ਕਿ ਜੇ ਸਰਕਾਰਾਂ ਨੇ ਸਾਨੂੰ ਹੁਣ ਵੀ ਇਨਸਾਫ ਨਾ ਦਿੱਤਾ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਬਹੁਤ ਵੱਡਾ ਐਕਸ਼ਨ ਲੈਣਾ ਤੇ ਇਹਨੂੰ ਆਮ ਲੋਕਾਂ ਦੀ ਮੂਵਮੈਂਟ ਬਣਾ ਦੇਣਾ। ਸੋ ਅਗਲੇ ਸਮਿਆਂ 'ਚ ਜੋ ਵੀ ਕਿਸਾਨ ਭਰਾ ਕੋਈ ਅੰਦੋਲਨ ਕਰਨਗੇ, ਕੋਈ ਪ੍ਰੋਗਰਾਮ ਦੇਣਗੇ, ਕੌਮੀ ਇਨਸਾਫ ਮੋਰਚਾ ਉਹਨਾਂ ਦਾ ਡਟ ਕੇ ਹਮਾਇਤ ਕਰੇਗਾ। ਤੇ ਜਿਸ ਤਰ੍ਹਾਂ ਪਿਛਲੇ ਦਿਨੀ ਮੁਸਲਮਾਨ ਭਰਾਵਾਂ ਤੇ ਵਕਫ ਬਿੱਲ ਲੈ ਕੇ ਆਏ ਆ, ਉਹ ਵਕਫ ਬੋਰਡ ਨੂੰ ਖਤਮ ਕਰਿਆ ਜਾ ਰਿਹਾ, ਕੌਮੀ ਇਨਸਾਫ ਮੋਰਚਾ ਉਹਦੀ ਵੀ ਹਮਾਇਤ ਕਰਦਾ, ਕਿਉਂਕਿ ਲੋੜ ਹੈ ਆਉਣ ਵਾਲੇ ਦਿਨਾਂ 'ਚ। ਅਸੀਂ ਉੱਥੇ ਸਪਸ਼ਟ ਕਰਦੇ ਹਾਂ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਨਾਲ ਪੰਜਾਬ ਆਏ ਤੋਂ ਲਾਅ ਐਂਡ ਆਰਡਰ ਖਰਾਬ ਨਹੀਂ ਹੋਣਾ। ਉਹਨਾਂ ਦੀ ਜਿਹੜੀ ਸੋਚ ਹੈ, ਉਹ ਸੋਚ ਹੈ ਪੰਜਾਬ ਦਾ ਨੌਜਵਾਨ ਜਿਹੜਾ ਅੱਜ ਬੇਰੁਜ਼ਗਾਰ ਹੋ ਕੇ ਵਿਦੇਸ਼ਾਂ ਜਾ ਰਿਹਾ, ਮਜ਼ਦੂਰੀ ਕਰਨ ਵਾਸਤੇ ਮਜਬੂਰ ਹੋ ਰਿਹਾ, ਉਹਨੂੰ ਰੋਕਣ ਦੀ ਸ਼ਕਤੀ ਰੱਖਦਾ। ਪੰਜਾਬ 'ਚ ਜਿਹੜਾ ਸਰਕਾਰਾਂ ਵੱਲੋਂ ਨਸ਼ਿਆਂ ਦਾ ਦੌਰ ਚਲਾਇਆ ਗਿਆ, ਉਸ ਨੂੰ ਕੰਟਰੋਲ ਕਰਨ ਦੀ ਰੱਖਦਾ। ਪਤਿਤਪਣੇ ਦੀ ਜਿਹੜੀ ਲਹਿਰ ਹੈ, ਉਹਨੂੰ ਸੁਧਾਰ ਕਰਨ ਵਾਸਤੇ ਗੁਣ ਰੱਖਦਾ ਉਹ। ਸੋ ਇਸ ਕਰਕੇ ਉਹ ਇੱਕ ਅੱਤਵਾਦੀ ਨਹੀਂ, ਉਹ ਪੰਜਾਬ ਪ੍ਰਤੀ ਉਹਦੀ ਸੋਚ ਹੈ ਜਿਹੜੀ ਬਹੁਤ ਸੁਹਿਰਦ ਹੈ, ਕਿਉਂਕਿ ਉਹਨੂੰ ਬੜਾ ਦਰਦ ਹੈ ਕਿ ਮੇਰੀ ਕੌਮ, ਮੇਰਾ ਪੰਜਾਬ ਅੱਜ ਬਰਬਾਦ ਹੁੰਦਾ ਜਾ ਰਿਹਾ, ਜਿਸ ਤਰ੍ਹਾਂ ਭਾਵੇਂ ਸੈਂਟਰ ਦੀ ਸਰਕਾਰ ਕਰ ਰਹੀ ਹੈ ਜਾਂ ਪੰਜਾਬ ਦੀ ਸਰਕਾਰ ਕਰ ਰਹੀ ਹੈ। ਅੱਜ ਸਾਡੇ ਕਿਸਾਨ ਨੂੰ ਘਸਿਆਰਾ ਬਣਵਾ ਕੇ ਪੰਜਾਬ ਨੂੰ ਖਤਮ ਕਰਨ ਤੇ ਤੁਲੀ ਪਈ ਹੈ, ਕਿਉਂਕਿ ਜਿਸ ਤਰ੍ਹਾਂ ਹੁਣ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ, ਆਉਣ ਵਾਲੇ ਦਿਨਾਂ 'ਚ ਇੱਥੇ ਪੰਜਾਬ ਦੀਆਂ ਜ਼ਮੀਨਾਂ ਖਰੀਦ ਕੇ ਉਹ ਕਾਰਪੋਰੇਟ ਘਰਾਣੇ ਉਹੀ ਪਾਕਿਸਤਾਨ ਰਾਹੀਂ ਅਰਬ ਦੇਸ਼ਾਂ ਨਾਲ ਵਪਾਰ ਕਰਨਗੇ, ਪਰੰਤੂ ਅੱਜ ਪੰਜਾਬ ਰਾਹੀਂ ਹੁੰਦਾ, ਉਹਦਾ ਫਾਇਦਾ ਸਿੱਖਾਂ ਨੂੰ, ਪੰਜਾਬੀਆਂ ਨੂੰ ਪਹੁੰਚਦਾ। ਇਹ ਨਹੀਂ ਸਰਕਾਰਾਂ ਚਾਹੁੰਦੀਆਂ, ਕਿਉਂਕਿ ਅੱਜ ਵੀ ਭਾਰਤ ਦੀ ਸਰਕਾਰ ਦਾ ਵਪਾਰ ਹੈ ਜਿਹੜਾ, ਉਹ ਗੁਜਰਾਤ ਰਾਹੀਂ, ਕਾਂਦਲਾ ਰਾਹੀਂ ਪਾਕਿਸਤਾਨ ਨਾਲ ਵੀ ਹੋ ਰਿਹਾ ਤੇ ਉਹਨਾਂ ਅਰਬ ਦੇਸ਼ਾਂ ਨਾਲ ਵੀ ਹੋ ਰਿਹਾ। ਸੋ ਆਉਣ ਵਾਲੇ ਦਿਨਾਂ ਵਿੱਚ ਅਸੀਂ ਇਸ ਤੇ ਹੀ ਵਿਚਾਰ ਕਰਨੇ ਹੈ। ਇਹ ਸਾਰੇ ਜਿਹੜੇ ਮੁੱਦਿਆਂ ਤੇ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਕਿਉਂਕਿ ਇਹ ਜਿੱਥੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋ ਰਿਹਾ। ਅੱਜ ਮੈਂ ਉਹਨਾਂ ਜਿਹੜਾ ਭਾਰਤ ਸਰਕਾਰ ਦੀ ਨੀਤੀ ਹੈ ਇੱਕ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣਾ, ਇਹ ਮੈਂ 70% ਉਹਨਾਂ ਹਿੰਦੂ ਭਰਾਵਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਉਹਨਾਂ ਦਾ ਨਾਂ ਵਰਤ ਕੇ ਉਹਨਾਂ ਤੋਂ ਇਹ ਸਿਆਸੀ ਲਾਹਾ ਲੈ ਰਹੇ ਹੈ, ਆਰਥਿਕ ਲਾਹਾ ਲੈ ਰਹੇ ਹੈ, ਕਿਉਂਕਿ ਉਹ ਵੀ 70% ਜਿਹੜੀ ਜਨਰੇਸ਼ਨ ਹੈ, ਉਹ ਇੰਨੀ ਗਰੀਬੀ ਦੀ ਰੇਖਾ ਤੋਂ ਹੇਠਾਂ ਜੀਵਨ ਬਤੀਤ ਕਰ ਰਹੀ ਹੈ। ਜੇ ਅਸੀਂ ਦੇਖੀਏ, ਭਾਵੇਂ ਉਹ ਆਪਣੇ ਝੁੱਗੀਆਂ 'ਚ ਰਹਿ ਰਹੇ ਹੈ, ਝੌਂਪੜੀਆਂ, ਇੱਥੇ ਤੱਕ ਕਿ ਉਹਨਾਂ ਵਾਸਤੇ ਰਹਿਣ ਵਾਸਤੇ ਕੋਈ ਮਕਾਨ ਵੀ ਨਹੀਂ, ਪਰੰਤੂ ਉਹਨਾਂ ਨੂੰ ਇਸ 'ਚ ਹਿੰਦੂ ਇੱਕ ਏਜੰਡਾ ਦੇ ਕੇ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਸੋ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਉਹਨਾਂ ਨੂੰ ਵੀ ਸੁਚੇਤ ਹੋਣ ਦੀ ਲੋੜ ਹੈ ਤੇ ਬਾਕੀ ਜਿੰਨੀਆਂ ਵੀ ਇਨਸਾਫ ਪਸੰਦ ਜਥੇਬੰਦੀਆਂ ਤੇ ਉਹਨਾਂ ਨੂੰ ਇਕੱਤਰ ਹੋ ਕੇ ਜਿਸ ਤਰ੍ਹਾਂ ਵੀ ਪੰਜਾਬ ਦੀ ਜਿੰਨੀ ਵੀ ਜਥੇਬੰਦੀਆਂ ਆਪਣੇ ਹੱਕਾਂ ਲਈ ਸੰਘਰਸ਼ ਕਰ ਰਹੀਆਂ, ਉਹਨਾਂ ਨੂੰ ਇੱਕ ਮੰਚ ਤੇ ਇਕੱਠਾ ਹੋਣਾ ਚਾਹੀਦਾ। ਇਹ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਅਪੀਲ ਵੀ ਹੈ ਕਿ ਜਦੋਂ ਤੱਕ ਅਸੀਂ ਇਕੱਤਰ ਨਹੀਂ ਹੋ ਜਾਂਦੇ, ਖਾਸ ਕਰਕੇ ਸਿੱਖ ਕੌਮ ਨੂੰ ਜੋ ਕੁਛ ਪਿੱਛੇ ਵਾਪਰਿਆ ਉਹਨੂੰ ਸਾਰਿਆਂ ਨੂੰ ਛੱਡ ਕੇ ਇੱਕ ਨਿਸ਼ਾਨੇ ਤੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਤਰ ਹੋ ਕੇ ਆਪਣੇ ਸੰਘਰਸ਼ ਦੀ ਪੂਰਤੀ ਲਈ ਸੰਘਰਸ਼ ਕਰਨਾ ਚਾਹੀਦਾ। ਸੋ ਅੱਜ ਦਾ ਇਹ ਮੀਟਿੰਗ ਦਾ ਏਜੰਡਾ।
ਗੁਰਦੀਪ ਸਿੰਘ ਜੀ ਸਪੋਕਸਮੈਨ ਨੇ ਜੋ ਮੋਰਚੇ ਦੇ, ਉਹ ਇਸ ਤੋਂ ਪਹਿਲਾਂ ਕਿ ਉਹ ਰੱਖਣ, ਮੈਂ ਕਲੈਰੀਫਿਕੇਸ਼ਨ ਇੰਨੀ ਕੁ ਦੇਣੀ ਚਾਹੁੰਦਾ ਕਿ ਇਸ 21 ਤਰੀਕ ਨੂੰ ਜਗਤਾਰ ਸਿੰਘ ਹਵਾਰਾ ਦੀ ਫਿਰ ਪੇਸ਼ੀ ਹੈ ਪੰਜਾਬ 'ਚ ਲੈ ਕੇ ਆਉਣ ਲਈ। ਜਿਵੇਂ ਬਾਪੂ ਜੀ ਨੇ ਕਿਹਾ ਕਿ ਏਜੀ ਨੇ ਬਹੁਤ ਗਲਤ ਦੋਸ਼ ਲਾਏ, ਜਦੋਂ ਕਿ ਉਹਦੇ ਨਾਲ ਦੇ ਕੋ ਅਕਿਊਜ਼ਡ ਆਲਰੇਡੀ ਪੰਜਾਬ ਦੀ ਜੇਲ੍ਹ 'ਚ ਨੇ। ਸੋ ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਦੇ ਪੰਜਾਬ ਲੈ ਕੇ ਆਉਣ ਦੇ ਵਿੱਚ ਜੋ ਵਿਰੋਧ ਕਰ ਰਹੇ ਨੇ, ਝੂਠ ਬੋਲ ਰਹੇ ਨੇ, ਸੁਪਰੀਮ ਕੋਰਟ ਦੇ ਜੱਜਾਂ ਨੇ ਬਾਰ-ਬਾਰ ਪੁੱਛਿਆ ਵੀ ਦੱਸੋ ਕੀ ਹੋ ਸਕਦਾ, ਉਹਨੂੰ ਪੰਜਾਬ ਦਾ ਕੋਈ ਜਿਹੜਾ ਜੋ ਵੀ ਜਾਂਦੇ ਨੇ ਅਧਿਕਾਰੀ ਇੱਥੇ, ਉਹ ਬੰਦ ਕਰ, ਨੰਬਰ 1। ਨੰਬਰ 2 ਦੇ ਉੱਤੇ ਬਾਪੂ ਜੀ ਨੇ ਜੋ ਕਿਹਾ, ਇਹ ਮੋਰਚਾ ਮੋਹਾਲੀ ਚੰਡੀਗੜ੍ਹ ਦੇ ਬਾਰਡਰ ਤੇ ਲੱਗਿਆ ਰਹੂਗਾ, ਲੇਕਿਨ ਹੁਣ ਪੰਜਾਬ ਦੇ ਪਿੰਡ-ਪਿੰਡ, ਗਲੀ-ਗਲੀ, ਮਹੱਲੇ-ਮਹੱਲੇ ਦੇ ਵਿੱਚ ਜਾਊਗਾ, ਸ਼ਹਿਰਾਂ ਜਾਊਗਾ ਤੇ ਮੋਰਚਾ ਤਾਂ ਹੀ ਚੇਤਾਵਨੀ ਪੱਤਰ ਦਊਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਲੋਕ ਨੇ ਜਿਹੜੇ ਉਹ ਇਕੱਠੇ ਹੋ ਕੇ, ਖਾਸ ਕਰਕੇ ਸਿੱਖ ਭਾਈਚਾਰਾ ਤੇ ਕਿਸਾਨ ਜਥੇਬੰਦੀਆਂ ਇਕੱਠੇ ਹੋ ਕੇ ਇਸ ਮੋਰਚੇ ਨੂੰ ਅੱਗੇ ਵਧਾਉਣਗੇ, 15 ਮਈ ਨੂੰ ਵੱਡੇ ਇਕੱਠ ਕਰਨਗੇ। ਗੁਰਦੀਪ ਸਿੰਘ ਜੀ ਬਠਿੰਡਾ ਜੋ ਸਪੋਕਸਮੈਨ ਨੇ ਇਸ ਮੋਰਚੇ।